A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਤੀਆਂ ਦਾ ਤਿਉਹਾਰ ਬਿਲਕੁਲ ਨੇੜੇ ਆ ਚੁੱਕਿਆ। ਬੀਬੀਆਂ ਭੈਣਾਂ ਦਾ ਇਹ ਤਿਉਹਾਰ ਹੁੰਦਾ ਹੈ। ਸੋ ਇਸ ਤਿਉਹਾਰ ਦੇ ਲਈ ਆਪਾਂ ਨੂੰ ਬੀਬੀਆਂ ਭੈਣਾਂ ਨੂੰ ਲੋੜ ਪੈਂਦੀ ਹੈ ਨਵੇਂ-ਨਵੇਂ ਸੂਟਾਂ ਦੀ। ਸੋ AK collection, main ਬਾਜ਼ਾਰ ਕੁਰਾਲੀ, ਸੋ ਇਹਨਾਂ ਦੇ ਵੱਲੋਂ ਹੁਣ ਇੱਕ ਹੋਰ ਸੇਲ ਲਗਾਈ ਜਾ ਰਹੀ ਹੈ, ਜੋ ਕਿ ਸੂਟ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਤੁਸੀਂ ਸੂਟ ਦੇਖ ਕੇ ਹੈਰਾਨ ਹੋ ਜਾਓਗੇ। ਬਿਲਕੁਲ ਇਹ ਤੀਆਂ ਵਾਲੇ ਸੂਟ ਹੈ। ਸੋ ਤੀਆਂ ਦੇ ਮੇਲੇ ਵਿੱਚ ਪਾਉਣ ਵਾਲੇ ਸੂਟ ਹੈ। ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆਓ ਅਤੇ ਇਹ ਸੂਟ ਲੈ ਜਾਓ ਤੇ ਮੇਲਿਆਂ ਦੇ ਵਿੱਚ ਪਾਓ, ਕਿਉਂਕਿ ਸਟਾਕ ਤਾਂ ਹੈ ਪਰ ਫੇਰ ਵੀ ਸਟਾਕ ਖਤਮ ਹੋ ਸਕਦਾ ਹੈ, ਕਿਉਂਕਿ ਫੇਰ ਇਹ ਗਲਤੀ ਤੁਸੀਂ ਸਾਡੀ ਨਹੀਂ ਕੱਢਣੀ ਹੈਗੀ, ਕਿਉਂਕਿ ਤੁਸੀਂ ਆਪ ਖੁਦ ਲੇਟ ਹੋਵੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਨੇ ਆਪ ਲੈਣੇ ਆ, ਵੀਡੀਓ ਦੇਖਦੀ ਸਾਰ ਫਟਾਫਟ AK collection main ਬਾਜ਼ਾਰ ਕੁਰਾਲੀ ਦੀ ਦੁਕਾਨ ਤੇ ਪਹੁੰਚੋ ਅਤੇ ਤੀਆਂ ਦੇ ਮੇਲੇ ਲਈ ਆਪਣੀ ਸ਼ਾਨ ਬਣਾਓ ਤੇ ਸੂਟ ਪਾਓ।
Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਔਰਗੰਜਾ ਦਾ ਸੂਟ, ਜਿਹੜਾ ਬਾਜ਼ਾਰ ਦੇ ਵਿੱਚ ਵਿਕ ਰਿਹਾ 3500, 4000 ਦਾ, ਪਰ AK collection ਤੇ ਮਿਲਣਾ ਤੁਹਾਨੂੰ ਬਹੁਤ ਹੀ ਸਸਤਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸ। 3D suit ਹੈ, 3D ਦੁਪੱਟਾ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਪੰਜਾਬੀ ਸੂਟ ਹੈ, ਇੰਸਟਾਗ੍ਰਾਮ ਰੀਲ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਦੁਪੱਟਾ ਹੈ, ਦੁਪੱਟਾ ਬਹੁਤ ਸੋਹਣਾ ਹੈਵੀ ਦੁਪੱਟਾ ਹੈ, ਗਰਲਿਸ਼ ਲੁੱਕ ਡਿਜ਼ਾਈਨ ਹੈ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨਾ ਸਸਤਾ ਰੇਟ ਕਰਤਾ AK ਵਾਲਿਆਂ ਨੇ, ਬਹੁਤ ਫਾਇਦਾ ਕਰਤਾ ਗਾਹਕਾਂ ਦਾ, ਬਹੁਤ ਤੋਂ ਵੀ ਬਹੁਤ ਜ਼ਿਆਦਾ ਫਾਇਦਾ ਕਰਤਾ। ਕੋਈ ਕਹਿੰਦਾ 3500, ਕੋਈ ਕਹਿੰਦਾ 2400, ਕੋਈ ਕਹਿੰਦਾ 2500। ਦੁਪੱਟੇ ਸਾਰੇ ਹੈਵੀ ਨੇ, ਸੂਟ ਸਾਰੇ ਹੈਵੀ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਹੈ। ਅਨਲਿਮਟਿਡ ਸਟਾਕ ਆ ਗਿਆ ਹੈ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। 799 ਦਾ ਇੱਕ, 1500 ਦੇ ਦੋ, 2800 ਦੇ ਚਾਰ, ਲੱਗ ਗਈ ਸੇਲ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਬਹੁਤ ਹੀ ਪਿਆਰਾ ਰੇਟ। ਕੋਈ ਕਹਿੰਦਾ ਲੇਟੈਸਟ ਤੋਂ ਲੇਟੈਸਟ ਡਿਜ਼ਾਈਨ ਆ ਗਿਆ ਹੈ, ਪੰਜਾਬੀ ਸੂਟ, 3D suit, ਲੱਗ ਚੁੱਕਿਆ ਮੇਲਾ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਆ ਲੋ, ਕੋਈ ਕਹਿੰਦਾ ਕੋਡੀਆਂ ਵਾਲਾ ਸੂਟ ਪਾਉਣਾ, ਇੰਸਟਾਗ੍ਰਾਮ ਰੀਲ ਵਾਲਾ ਪੀਸ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕੋਡੀਆਂ ਦਿਖਾ ਦਿਓ ਇੱਕ ਵਾਰ ਕਸਟਮਰਾਂ ਨੂੰ, ਕੋਡੀਆਂ, ਕੋਡੀਆਂ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ।
ਲੇਟੈਸਟ ਚੀਜ਼ ਹੈ, ਦੁਪੱਟੇ ਬਹੁਤ ਸੋਹਣੇ ਹੈਵੀ ਦੁਪੱਟੇ ਹੈ। ਕੋਈ ਕਹਿੰਦਾ 3500, ਕੋਈ ਕਹਿੰਦਾ 3600, ਏਕੇ ਕਲੈਕਸ਼ਨ ਵਾਲੇ ਕਹਿੰਦੇ 799 ਦਾ ਇੱਕ, 1500 ਦੇ ਦੋ, 2800 ਦੇ ਚਾਰ। ਲੱਗੀ ਸੇਲ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੋਈ 1500 ਨਹੀਂ, ਕੋਈ 1800 ਨਹੀਂ, ਕੋਈ 2500 ਨਹੀਂ, ਸਿਰਫ 799 ਦਾ ਇੱਕ, 1500 ਦੇ ਦੋ। ਲੱਗੀ ਸੇਲ, ਲੱਗੀ ਸੇਲ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ ਜੀ, ਸਟਾਕ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸਟਾਕ ਆ ਚੁੱਕਿਆ ਇਹਦਾ ਮਾਲ ਦਾ। ਇੰਨਾ ਕੁ ਸਟਾਕ ਹੈ ਕਿ ਮੇਰੀ ਹਰ ਇੱਕ ਭੈਣ ਨੂੰ ਮਿਲੂਗੇ, ਪਰ ਫੇਰ ਵੀ ਸਟਾਕ ਘਟ ਜਾਂਦਾ, ਇਸ ਕਰਕੇ ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਚਾਰ ਚਾਰ ਕਲਰ ਨੇ, ਬਹੁਤ ਹੀ ਪਿਆਰਾ ਮਾਲ ਹੈ, ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆਪਣਾ ਸਕਰੀਨਸ਼ਾਟ ਖਿੱਚ ਲਓ, ਮਾਲ ਬਹੁਤ ਲਿਮਟਿਡ ਹੈ, ਲਿਮਟਿਡ ਸਟਾਕ ਹੈ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ ਜੀ, ਲੱਗੀ ਸੇਲ, ਲੱਗੀ ਸੇਲ। ਆ ਲੋ ਜੀ ਕੋਡੀਆਂ ਵਾਲੇ ਸੂਟ, ਆ ਲੋ ਜੀ ਪਾਕਿਸਤਾਨੀ ਸੂਟ, ਆ ਲੋ ਜੀ ਇੰਡੀਅਨ ਸੂਟ, ਆ ਲੋ ਜੀ ਪੰਜਾਬੀ ਸੂਟ। ਬਹੁਤ ਹੀ ਭਾਰੀ ਮੇਲਾ ਲੱਗ ਚੁੱਕਿਆ, ਲੁੱਟ ਲੋ, ਲੁੱਟ ਲੋ, ਲੁੱਟ ਲੋ। ਕੋਈ ਕਹਿੰਦਾ ਬਾਜ਼ਾਰ 'ਚ 3500, ਕੋਈ ਕਹਿੰਦਾ 4000, ਪਰ ਏਕੇ ਵਾਲੇ ਕਹਿੰਦੇ ਸਿਰਫ 799 ਦਾ ਇੱਕ, 1500 ਦੇ ਦੋ, 2800 ਦੇ ਚਾਰ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਭੈਣ ਦਾ ਫਾਇਦਾ ਹੋ ਸਕੇ। ਜਿਹੜੇ ਚਾਰ ਲੈਣੇ ਆ, ਉਹ ਵੱਧ ਤੋਂ ਵੱਧ ਜਲਦੀ ਪਹੁੰਚੋ। ਸਾਡਾ ਫੋਨ ਨੰਬਰ ਨੋਟ ਕਰ ਲਓ, 9814767800, ਮੇਨ ਬਾਜ਼ਾਰ ਏਕੇ ਕਲੈਕਸ਼ਨ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ, ਨਾਲ ਆਪਣੀ ਵੱਧ ਤੋਂ ਵੱਧ ਨਾਲ ਆਪਣੀ ਭੈਣਾਂ ਨੂੰ ਵੀ ਲੈ ਕੇ ਆਓ, ਸਭ ਨੂੰ ਲੈ ਕੇ ਆਓ ਤਾਂ ਕਿ ਹਰ ਇੱਕ ਵੀਰ ਭੈਣ ਦਾ ਫਾਇਦਾ ਹੋ ਸਕੇ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814767800। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਭੈਣ ਦਾ ਫਾਇਦਾ ਹੋ ਸਕੇ।